ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਭੁੱਲਰ ਡੇਅਰੀ ਫਾਰਮ ਢਪਾਲੀ ਤੇ। ਤੁਹਾਡੇ ਲਈ ਬਾਈ ਜੀ ਪਹਿਲੀ ਵੀਡੀਓ ਸਾਡੇ ਚੈਨਲ ਦੀ ਆਈ ਆ। ਪਹਿਲੀ ਵੀਡੀਓ ਜੀ ਤੁਹਾਡੇ ਲਈ ਹੀਰੇ ਲੈ ਕੇ ਆਇਆ ਤਿੰਨ ਜਰਸੀ, ਜਿਹੜੀ ਕਿ ਪੰਜਾਬ ਦੇ ਵਿੱਚ ਬਹੁਤ ਡਿਮਾਂਡ ਤੇ ਬਹੁਤ ਮੰਗ ਆ ਜੀ। ਪਹਿਲੀ ਜਰਸੀ ਬਾਈ ਜੀ ਆਪਣੀ ਪਹਿਲਣ ਤਾਜੀ ਸੂਈ ਆ ਜੀ, ਠੰਡੀ ਸੀਲ, ਮਗਰ ਇਹਦੇ ਵੱਛਾ ਜੀ। ਦੁੱਧ ਇਹਦੇ ਥੱਲੇ ਨੈਟ ਹੈਗਾ 11 ਕਿਲੋ, 10 ਕਿਲੋ ਆਪਾਂ ਲੀਟਰ ਦਾ ਮਿਣ ਕੇ ਦੇਵਾਂਗੇ ਬਾਈ ਜੀ। ਪਹਿਲੇ ਸੂਏ ਇਹ ਸੂਈ ਵੀ ਵਹਿੜ ਆ ਜੀ। ਦੂਜੇ ਸੂਏ ਬਾਈ ਜੀ ਆਹ ਆਪਣੇ ਦੂਜੇ ਕਹਿ ਲਓ, ਤੀਜੇ ਕਹਿ ਲਓ ਜੀ, ਅਸੀਂ ਤਾਂ ਦੂਜੇ ਕਹਿੰਦੇ ਆ, ਪਰ ਕੋਈ ਤੀਜੇ ਕਹਿ ਲਓ ਤਾਂ ਵੀ ਕੋਈ ਗੱਲ ਨਹੀਂ। ਇਹਦੇ ਥੱਲੇ ਬਾਈ ਜੀ 10 ਕਿਲੋ ਨੈਟ ਦੁੱਧ ਹਾਜ਼ਰ ਆ, 9 ਕਿਲੋ ਆਪਾਂ ਭਾਂਡੇ 'ਚ ਮਿਣ ਕੇ ਦੇਵਾਂਗੇ। ਇਹਦੇ ਮਗਰ ਬਾਈ ਜੀ ਆਹ ਕਾਲੇ ਰੰਗ ਦਾ ਵੱਛਾ ਜੀ। ਤੀਜੀ ਜਰਸੀ ਬਾਈ ਜੀ ਹਿਮਾਚਲ ਵਾਲੀ ਆ ਗਈ। ਇਹ ਗੱਭਣ ਤੋਕੜ ਆ ਬਾਈ ਜੀ, 4 ਮਹੀਨਿਆਂ ਦੀ ਨੈਟ ਪਾਸ ਆ, ਡਾਕਟਰ ਕੰਨੋਂ ਆਪਦੀ ਅਗਲਾ ਚੈੱਕ ਕਰਾ ਸਕਦਾ ਜੀ। 8 ਕਿਲੋ ਦੁੱਧ ਆ ਜੀ, 7 ਕਿਲੋ ਇਹਨੂੰ ਆਪਾਂ ਮਿਣ ਕੇ ਦੇਵਾਂਗੇ ਬਾਈ ਜੀ। ਖੋਲ ਕੇ ਦਿਖਾਈ ਜੀ। ਆਹ ਪਹਿਲੀ ਜਰਸੀ ਜੀ, ਪਹਿਲੇ ਨੰਬਰ ਤੇ। ਠੰਡੀ ਸੀਲ ਬਾਈ ਜੀ, ਤੋਰਾ ਦੇਖ ਲਓ, ਕਬੂਤਰ ਦੇ ਬੱਚੇ ਵਰਗੀ ਵਹਿੜ ਆ। ਦੇਖੋ ਬਾਈ ਜੀ, ਕਿਸੇ ਪਾਸੋਂ ਚਾਰੇ ਥਣ ਪੀੜ੍ਹੀ ਦੇ ਪਾਵੇ ਵਰਗੇ ਨਿਖੜਵੇਂ, ਕੋਈ ਖੋਟ ਨਹੀਂ, ਕੋਈ ਛਾਂਗ ਨਹੀਂ ਬਾਈ ਜੀ। ਥੋੜਾ ਜਿਹਾ ਮਾੜਾ ਮੋਟਾ ਵੀਡੀਓ ਬਣਾਉਂਦੇ ਆ, ਕਈ ਵਾਰੀ ਪਸ਼ੂ ਡਰ ਜਾਂਦਾ, ਉਹ ਕੋਈ ਗੱਲ ਨਹੀਂ, ਇੰਨਾ ਕੁ ਤਾਂ ਪਸ਼ੂ ਕੇਰਾਂ ਕਰਦਾ ਹੀ ਹੁੰਦਾ ਜੀ। ਇਹਦੇ ਮਗਰ ਵੀ ਬਾਈ ਵੱਛਾ ਆਹ ਖੜਾ ਜੀ। ਇਹਨੂੰ ਬਾਈ ਜੀ 12 ਦਿਨ ਹੋ ਗਏ ਸੂਈ ਨੂੰ, ਕੜ ਹਜੇ ਇਹਦਾ ਚੱਲਿਆ ਨਹੀਂ। ਆਹ ਦੂਜੀ ਆਪਣੀ ਆ ਗਈ ਜੀ 2 ਨੰਬਰ ਵਾਲੀ। ਇਹ ਵੀ ਪੂਰੀ ਠੰਡੀ ਸੀਲ ਵਹਿੜ ਆ ਜੀ। ਤੋਰਾ ਤਾਰਾ ਇਹਦਾ ਵੀ ਦੇਖ ਲਓ ਬਾਈ ਜੀ, ਕੋਈ ਖੋਟ ਨਹੀਂ, ਕੋਈ ਛਾਂਗ ਨਹੀਂ, ਵਧੀਆ ਸਾਫ ਸੁਥਰੀ ਵਹਿੜ ਆ, ਘਰੇਲੂ ਵਹਿੜ ਆ ਜੀ, ਕੋਈ ਇਹ ਵਪਾਰ ਵਾਲਾ ਕੰਮ ਨਹੀਂ, ਆਪਣੇ ਘਰ ਦੀਆਂ ਵਹਿੜਾਂ ਜੀ। ਥੋੜਾ ਜਿਹਾ ਪੱਕਾ ਥਾਂ ਕਰਕੇ ਆਹ ਮਾੜਾ ਮੋਟਾ ਜਿਹਾ ਤਾਂ ਹੋ ਗਿਆ ਜੀ, ਇਹ ਲਾਗਾ ਲੂਗਾ ਜਿਹਾ ਕਈ ਵਾਰੀ ਕੱਚੇ 'ਚ ਘੱਟ ਬੰਨ੍ਹਦੇ ਆ, ਪੱਕੇ ਦਾ ਕਰਕੇ। ਇਹਦੇ ਥੱਲੇ ਬਾਈ ਜੀ 10 ਕਿਲੋ ਨੈਟ ਦੁੱਧ ਆ, 9 ਕਿਲੋ ਆਪਾਂ ਮਿਣ ਕੇ ਦੇਵਾਂਗੇ। ਇਹਨੂੰ ਵੀ ਬਾਈ ਜੀ 12 ਕੁ ਦਿਨ ਹੋ ਗਏ ਤਕਰੀਬਨ ਸੂਈ ਨੂੰ ਜੀ। ਇਹਦੇ ਮਗਰ ਆ ਵੱਛਾ ਕਾਲਾ ਜੀ। ਆਹ ਆ ਗਈ ਬਾਈ ਜੀ ਜਰਸੀ ਗੱਭਣ ਜੀ। ਇਹ ਹਿਮਾਚਲ ਵਾਲੀ ਜਰਸੀ ਆ ਬਾਈ ਜੀ, ਪਹਿਲੇ ਸੂਏ ਸੂਈ ਵੀ ਵਹਿੜ ਆ, ਦੂਜੇ ਸੂਏ ਨੂੰ ਗੱਭਣ ਆ। ਇਹਦੇ ਥੱਲੇ ਬਾਈ ਜੀ ਨੈਟ 8 ਕਿਲੋ ਦੁੱਧ ਆ, 4 ਮਹੀਨਿਆਂ ਦੀ ਚੈੱਕ ਪਾਸ ਆ ਡਾਕਟਰ ਤੋਂ ਬਾਈ ਜੀ, ਅਗਲਾ ਆਪਦੀ ਕਰਵਾ ਸਕਦਾ। ਥੋੜਾ ਜਿਹਾ ਨਾ ਇਹਦਾ ਭਲਿਆਰਾ ਸੀਗਾ ਜੀ, ਇਹਦਾ ਸੰਗਲ ਦੀ ਥੋੜੀ ਜਿਹੀ ਹਲਕਤ ਮੰਨਦੀ ਆ।
ਤੋਰਾ ਤਾਰਾ ਦੇਖ ਲਓ ਜੀ, ਬੈੜ ਇਹ ਵੀ ਮੰਨ ਲਓ ਪੂਰੀ ਸਾਫ ਸੁਥਰੀ ਬੈੜ ਆ ਜੀ। ਇਹਦੇ ਮਗਰਲੇ ਥਣ ਦੇ ਮਾੜੀ ਜੀ ਬਚੀ ਹੈਗੀ ਆ ਜੀ। ਕਈ ਵਾਰੀ ਅਗਲਾ ਕਹਿੰਦਾ ਬਾਈ ਦੱਸਿਆ ਨਹੀਂ ਵੀਡੀਓ 'ਚ ਮਗਰੋਂ, ਉਹ ਗੱਲ ਨਹੀਂ ਬਣਦੀ। ਮਾੜੀ ਜੀ ਬਚੀ ਹੈਗੀ, ਉਹ ਚੱਲਦੀ ਨਹੀਂ, ਉਦਾਂ ਜ਼ਰੂਰ ਹੈਗੀ ਆ ਜੀ। ਉਹ ਸਾਫ ਸੁਥਰੀ ਆ, ਠੰਡੀ। ਇਹ ਆਪਣੇ ਕੋਲੇ ਜਾਨਵਰ ਸੀ ਜਿਨ੍ਹਾਂ ਦੀ ਤੁਹਾਨੂੰ ਵੀਡੀਓ ਪਾਈ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਆਪਣਾ ਨੰਬਰ ਹੈਗਾ ਜੀ 9878316993 ਜੀ, 9878316993। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਫੋਲੋ ਕਰ ਲਿਓ ਵੱਧ ਤੋਂ ਵੱਧ ਬਾਈ ਜੀ। ਮੰਨ ਕੇ ਚੱਲੋ, ਕਿਰਪਾ ਕਰਿਓ ਚੈਨਲ ਨੂੰ। ਆਪਣੀ ਪਹਿਲੀ ਵੀਡੀਓ ਆ, ਮਿਲਦੇ ਆ ਜੀ ਦੂਜੀ ਵੀਡੀਓ ਨਾਲ ਜਲਦ ਤੋਂ ਜਲਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।